ਕਾਦੀਆਂ ਦੇ ਨਜ਼ਦੀਕੀ ਪਿੰਡ ਮਾਲੀਆ ਵਿਖੇ ਸਰਬ ਸੰਮਤੀ ਨਾਲ ਇਸ ਵਾਰ ਪੰਚਾਇਤ ਚੁਣੀ ਗਈ ਹੈ। ਪਿੰਡ ਮਾਲੀਆ ਵਿਖੇ ਕਸ਼ਮੀਰ ਕੌਰ ਸਰਪੰਚ ਸਰਬ ਸੰਮਤੀ ਨਾਲ ਚੁਣੇ ਗਏ ਹਨ। ਮਾਲੀਆ ਦੇ ਚੁਣੇ ਗਏ ਸਰਪੰਚ ਕਸ਼ਮੀਰ ਕੌਰ ਨੇ ਕਿਹਾ ਕਿ ਭਾਈਚਾਰਕ ਸਾਂਝਾਂ ਨੂੰ ਕਾਇਮ ਰੱਖਦਿਆਂ ਬਿਨਾਂ ਕਿਸੇ ਭੇਦਭਾਵ ਦੇ ਪਿੰਡ ਦੇ ਵਿਕਾਸ ਕਾਰਜ ਕੀਤੇ ਜਾਣਗੇ। ਉਨ੍ਹਾਂ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਦਿੱਤੇ ਗਏ ਇੱਜ਼ਤ ਮਾਨ ਅਤੇ ਪਿੰਡ ਦੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਅਤੇ ਤਨਦੇਹੀ ਨਾਲ ਨਿਭਾਉਣਗੇ। ਪਿੰਡ ਦੀ ਸੂਝਵਾਨ ਆਮ ਆਦਮੀ ਨਾਲ ਸੰਬੰਧਿਤ ਕਸ਼ਮੀਰ ਕੌਰ ਨੂੰ ਸਰਪੰਚ ਬਣਾਉਣ ਨਾਲ ਪਿੰਡ ਦਾ ਵਿਕਾਸ ਵੱਡੇ ਪੱਧਰ ਤੇ ਹੋਵੇਗਾ। ਇਸ ਮੌਕੇ ਪਿੰਡ ਦੇ ਮੁਹਤਬਰਾਂ ਤੋਂ ਇਲਾਵਾ ਉਨ੍ਹਾਂ ਦੇ ਸਮਰਥਕ ਅਤੇ ਮੈਂਬਰ ਸਾਹਿਬਾਨ ਮੌਜੂਦ ਸੀ। ਇਸ ਮੌਕੇ ਸਰਪੰਚ ਕਸ਼ਮੀਰ ਕੌਰ ਤੋਂ ਇਲਾਵਾ ਗੁਰਸ਼ਿੰਦਰ ਸਿੰਘ, ਸਤਵਿੰਦਰ ਕੌਰ, ਸਿਮਰਨਜੀਤ ਕੌਰ, ਸਰਬਜੀਤ ਕੌਰ, ਦਵਿੰਦਰ ਸਿੰਘ ਵਿਸ਼ੇਸ਼ ਤੌਰ ਤੇ ਮੌਜੂਦ ਸੀ।
ਲਖਵਿੰਦਰ ਸਿੰਘ ਜੀ, ਮਾਲੀਆ। ਅਸੀਂ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਪਿੰਡ ਨੇ ਸਾਨੂੰ ਸਰਬਸੰਮਤੀ ਨਾਲ ਚੁਣਿਆ। ਅੱਗੇ ਵੀ ਅਸੀਂ 97 'ਚ ਬਣੇ ਹਾਂ, ਉਦੋਂ ਵੀ ਸਰਬਸੰਮਤੀ ਨਾਲ ਕੰਮ ਕੀਤਾ ਸੀ, ਹੁਣ ਫੇਰ ਦਿੱਤਾ ਦਾ ਮੌਕਾ ਸੇਵਾ। ਜਗਰੂਪ ਸਿੰਘ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣਾ ਹਲਕਾ ਇੰਚਾਰਜ ਦਾ। ਜਿੰਨੀ ਸੇਵਾ ਸਾਨੂੰ ਕਰਾਉਣਗੇ ਅਸੀਂ ਕਰਾਂਗੇ ਉਹਨਾਂ ਦਾ।
ਔਰ ਪਿੰਡ ਵਿੱਚ ਕੋਈ ਨਸ਼ੇ ਦੀ ਕਾਰਤ ਕੋਈ ਹੈ ਕੋਈ?
ਨਹੀਂ, ਨਸ਼ੇ 'ਚ ਸਾਡੇ ਨਹੀਂ।
ਤੇ ਕੋਈ ਹੋਏ ਮੁਕਾਓਗੇ ਕਿ?
ਮੁਕਾਵਾਂਗੇ ਜੀ, ਜਿੱਦਾਂ ਮੁੱਕੇਗਾ।
ਕਸ਼ਮੀਰ ਕੌਰ।
ਕਿਹੜਾ ਪਿੰਡ?
ਮਾਲੀਆ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਮੈਂ ਆਪਣੇ ਪਿੰਡ ਮਾਲੀਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਸਾਨੂੰ 28 ਸਾਲ ਬਾਅਦ ਫਿਰ ਸਰਬਸੰਮਤੀ ਦਾ ਮੌਕਾ ਦਿੱਤਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਲੀਆ ਦਾ, ਅਸੀਂ ਉਸ ਜਗਰੂਪ ਸਿੰਘ ਭਾਜੀ ਦਾ ਵੀ, ਜਿਨ੍ਹਾਂ ਸਾਨੂੰ ਸਰਬਸੰਮਤੀ ਨਾਲ।
ਦਾ ਵਿਕਾਸ ਕਿਸ ਤਰ੍ਹਾਂ?
ਹਾਂਜੀ, ਵਿਕਾਸ ਜਿੱਦਾਂ ਕਹਿਣਗੇ ਉਹਨਾਂ ਦੇ ਮੁਤਾਬਿਕ ਚੱਲਾਂਗੇ।
ਮੇਰਾ ਨਾਮ ਜੀ ਗੁਰਸ਼ਿੰਦਰ ਸਿੰਘ ਹੈ ਜੀ ਤੇ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਨਾ ਮੇਰੇ ਘਰਦਿਆਂ ਨੂੰ ਮਤਲਬ ਕਿ ਮੈਂਬਰ ਬਣਾਇਆ ਤੇ ਅਸੀਂ ਬੜਾ ਧੰਨਵਾਦੀ ਕਰਦੇ ਹਾਂ ਸਾਰੇ ਨਗਰ ਦਾ ਤੇ ਜਿੰਨੀ ਵੀ ਸੇਵਾ ਹੋਏਗੀ ਵੱਧ ਤੋਂ ਵੱਧ ਜੀ ਕਰਾਂਗੇ। ਸਰਦਾਰ ਜਗਰੂਪ ਸਿੰਘ ਸੇਖਵਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਉਦਮ ਦਿੱਤਾ ਤੇ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲਾਂਗੇ ਜੀ। ਸਤਵਿੰਦਰ ਕੌਰ ਹੈ ਜੀ।